ਨੂੰ।
ਅੱਜ ਜਿਹੜਾ ਡੀਸੀ ਮੁਕਤਸਰ ਤੇ ਪੰਜਾਬ ਸਰਕਾਰ ਵੱਲੋਂ ਕਾਰਵਾਈ ਕੀਤੀ ਗਈ ਹੈ, ਸਭ ਤੋਂ ਪਹਿਲਾਂ ਤਾਂ ਮੈਂ ਮਾਨ ਸਾਹਿਬ ਦਾ, ਸਾਰੀ ਸਰਕਾਰ ਦਾ, ਕੇਜਰੀਵਾਲ ਸਾਹਿਬ ਦਾ, ਸਾਰਿਆਂ ਦਾ ਧੰਨਵਾਦ ਕਰਦਾ ਜਿਹੜਾ ਇਸ ਤਰ੍ਹਾਂ ਦੇ ਜਿਹੜੇ ਅਫਸਰ ਆ ਉਹਨਾਂ ਤੇ ਕਾਰਵਾਈ ਹੋਣੀ ਜ਼ਰੂਰੀ ਹੈ। ਮੈਂ ਇੱਥੇ ਹੁਣ ਤੱਕ ਜਿੰਨੇ ਵੀ ਡੀਸੀ ਸਾਹਿਬਾਨ ਆਏ ਆ, ਬੜਾ ਰਿਸਪੈਕਟਫੁਲੀ ਡੀਸੀ ਬਹੁਤ ਵਧੀਆ ਢੰਗ ਨਾਲ ਚਲਾ ਕੇ ਗਏ ਹੈ। ਅਸੀਂ ਉਹਨਾਂ ਦਾ ਰਿਗਾਰਡ ਵੀ ਕਰਦੇ ਹਾਂ, ਪਰ ਅੱਜ ਸਾਨੂੰ ਮਜਬੂਰਨ ਇਹ ਕਹਿਣਾ ਪੈ ਰਿਹਾ ਕਿ ਇਹ ਕਾਰਵਾਈ ਹੋਣੀ ਜ਼ਰੂਰੀ ਬਣ ਚੁੱਕੀ ਸੀ। ਔਰ ਮੈਂ ਪੰਜਾਬ ਸਰਕਾਰ ਦਾ ਦੁਬਾਰਾ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਕਦਮ ਚੱਕ ਕੇ ਸ਼ਹਿਰ ਵਾਸੀਆਂ ਨੂੰ ਰਾਹਤ ਦਵਾਈ ਹੈ ਜਾਂ ਜਿਹੜੀ ਕਰਪਸ਼ਨ ਤੋਂ।
ਉਹ ਤੁਹਾਡੇ ਕੋਲੇ ਵੀ ਕੋਈ ਸ਼ਿਕਾਇਤਾਂ ਆਉਂਦੀਆਂ ਸੀ ਜਾਂ ਤੁਹਾਡੀ ਹਾਈ ਕਮਾਂਡ ਨਾਲ ਗੱਲ ਹੋਈ ਇਸ ਮਾਮਲੇ 'ਚ? ਕਿਹੋ ਜਿਹੀਆਂ ਸ਼ਿਕਾਇਤਾਂ ਸੀਗੀਆਂ?
ਲਗਾਤਾਰ ਲਗਾਤਾਰ ਲੋਕ ਕਰਪਸ਼ਨ ਦੀਆਂ ਸ਼ਿਕਾਇਤਾਂ ਕਰਦੇ ਸੀ ਸਾਨੂੰ ਪੰਚਾਇਤੀ ਇਲੈਕਸ਼ਨਾਂ ਦੇ ਵਿੱਚ, ਸਾਨੂੰ ਅ, ਆਮ ਅ, ਮਰਰਾ ਦੀ ਜ਼ਿੰਦਗੀ ਦੇ ਵਿੱਚ ਲਗਾਤਾਰ ਸ਼ਿਕਾਇਤਾਂ ਆਉਂਦੀਆਂ ਸੀ। ਔਰ ਅ, ਮੈਂ ਤਾਂ ਇਹ ਵੀ ਚਾਹੂੰਗਾ ਕਿ ਜਿਹੜੇ ਇਹਨਾਂ ਨਾਲ ਸੌਦੇਬਾਜ਼ੀ ਕਰਾਉਣ ਵਾਲੇ ਲੋਕ ਸੀ, ਉਹਨਾਂ ਨੂੰ ਵੀ ਨੱਥ ਪੈਣੀ ਚਾਹੀਦੀ।
ਅ, ਤੁਸੀਂ ਇਸ ਨੂੰ ਹਾਈ ਕਮਾਂਡ ਦੀ ਨਿਗਾਹ 'ਚ ਲਿਆ ਦਿੱਤਾ ਸੀ, ਤੁਹਾਨੂੰ ਲੱਗਦਾ ਇਹ ਕਾਰਵਾਈ ਉਸੇ ਦਾ ਹਿੱਸਾ ਹੈਗੀ ਇਹਦੇ ਕੁਛ?
ਹਾਂ, ਅਸੀਂ ਲਗਾਤਾਰ ਅ, ਸਾਰੇ ਮੈਂ ਤੇ ਬਾਕੀ ਸਾਡੇ ਸਾਰੇ ਐਮਐਲਏ ਸਾਹਿਬਾਨ ਲਗਾਤਾਰ ਇਸ ਗੱਲ ਦੇ ਟੱਚ ਵਿੱਚ ਸੀ ਕਿ ਜਿਹੜਾ ਕੁਝ ਹੋ ਰਿਹਾ ਉਹ ਗਲਤ ਹੋ ਰਿਹਾ।
ਔਰ ਤੁਸੀਂ ਅੱਜ ਕਿਵੇਂ ਬਾਕੀ ਅਧਿਕਾਰੀਆਂ ਨੂੰ ਕੀ ਕਹੋਗੇ ਜੋ ਇੱਥੇ ਜ਼ਿਲ੍ਹੇ 'ਚ ਹੈਗੇ ਨੇ?
ਨਹੀਂ, ਮੈਂ ਕਹੂੰਗਾ ਕਿ ਅ, ਜਿਹੜੇ ਅ, ਪੰਜਾਬ ਸਰਕਾਰ ਦੇ ਸਾਰੇ ਅਧਿਕਾਰੀਆਂ ਨੂੰ ਬੇਨਤੀ ਕਰੂੰਗਾ ਕਿ ਸਾਫ਼ ਸੁਥਰੇ ਢੰਗ ਨਾਲ ਲੋਕਾਂ ਦੀ ਸੇਵਾ ਕੀਤੀ ਜਾਏ ਤੇ ਲੋਕਾਂ ਨਾਲ ਕਿਸੇ ਕਿਸਮ ਦਾ ਮਿਸਬਿਹੇਵ ਨਾ ਕੀਤਾ ਜਾਵੇ।